ਕਿਹੜਾ ਰਾਮ? ਰਾਮ ਦੇ ਵਿੱਚ ਵੀ ਫਰਕ ਹੈ। ਭਗਤ ਕਬੀਰ ਜੀ ਨੇ ਬਾਣੀ 'ਚ ਬੜਾ ਪਿਆਰਾ ਬਚਨ ਕੀਤਾ ਹੈ। ਭਗਤ ਕਬੀਰ ਜੀ ਕਹਿੰਦੇ, ਕਿਹੜਾ ਰਾਮ? ਉਹ ਰਾਮ ਜਿਹੜਾ ਰਮਿਆ ਹੋਇਆ ਪ੍ਰਮਾਤਮਾ, ਇੱਕ ਜ਼ਰੇ ਜ਼ਰੇ, ਕਣ ਕਣ ਵਿੱਚ ਵਸਿਆ ਹੋਇਆ ਹੈ। ਕਬੀਰ ਰਾਮ ਕਹਿਣ ਮੈਂ ਭੇਦ ਹੈ। ਹੇ ਕਬੀਰ, ਰਾਮ ਕਹਿਣ 'ਚ ਵੀ ਇੱਕ ਫਰਕ ਹੈ। ਤਾ ਮੈਂ ਏਕ vichar, ਇੱਕ ਇਹਦੇ ਵਿੱਚ vichar ਵਾਲੀ ਗੱਲ ਹੈ। ਕਿਹੜੀ? ਸੋਈ ਰਾਮ ਸਭੈ ਕਹੈ। ਇੱਕ ਉਹ ਰਾਮ ਹੈ ਜਿਹਨੂੰ ਸਾਰੀ ਕਾਇਨਾਤ ਜਪਦੀ ਹੈ, ਸਾਰੀ ਕਾਇਨਾਤ ਸਿਮਰਦੀ ਹੈ, ਰਮਿਆ ਹੋਇਆ ਪ੍ਰਮਾਤਮਾ। ਤੇ ਸੋਈ ਕੌਤਕਾਰ, ਇੱਕ ਉਹ ਰਾਮ ਜਿਹਦੀ ਰਾਸ ਧਾਰੀਏ ਰਾਸਾਂ ਪਾਉਂਦੇ ਨੇ। ਦਸ਼ਰਥ ਦਾ ਬੇਟਾ ਰਾਮ, ਇੱਕ ਉਹ ਰਾਮ ਹੈ। ਰਾਮ ਕਹਿਣ 'ਚ ਵੀ ਫਰਕ ਹੈ। ਜਦੋਂ ਸਿੱਖ ਰਾਮ ਕਹਿੰਦਾ, ਉਹ ਰਮੇ ਹੋਏ ਪ੍ਰਮਾਤਮਾ ਦੀ ਗੱਲ ਕਰਦਾ, ਜਿਹੜਾ ਕਣ ਕਣ, ਜ਼ਰੇ ਜ਼ਰੇ ਵਿੱਚ ਵਿਆਪਕ ਹੈ। ਕਬੀਰ ਰਾਮੈ ਰਾਮ ਕਹੋ, ਹੇ ਕਬੀਰ, ਰਾਮ ਦਾ ਨਾਮ ਕਹੋ, ਰਾਮ ਦਾ ਨਾਮ ਜਪੋ, ਪਰ ਕਹਿਬੇ ਮਾਹੇ ਵਿਵੇਕ, ਕਹਿਣ ਲੱਗਿਆਂ ਵਿਵੇਕ ਤੋਂ ਕੰਮ ਲਿਓ। ਨਾਲੇ ਗੱਲ ਵਿਵੇਕ ਕਲੀਅਰ ਹੋ ਗਈ। ਵਿਵੇਕ ਦਾ ਅਰਥ ਕੀ ਇੱਥੇ? ਵਿਵੇਕ ਦਾ ਅਰਥ ਹੈ ਚੰਗੀ ਸੋਚ, ਚੰਗੀ ਬੁੱਧ, ਚੰਗੀ ਅਕਲ। ਕਬੀਰ ਰਾਮੈ ਰਾਮ ਕਹੋ, ਹੇ ਕਬੀਰ, ਰਾਮ ਦਾ ਨਾਮ ਜਪੋ। ਕਹਿਬੇ ਮਾਹੇ ਵਿਵੇਕ, ਕਹਿਣ ਲੱਗਿਆਂ ਇੱਕ ਗੱਲ ਚੇਤੇ ਰੱਖਣੀ ਹੈ। ਵਿਵੇਕ ਦਾ ਅਰਥ ਕੀ ਹੈ? ਸ਼੍ਰੇਸ਼ਟ ਬੁੱਧ, ਚੰਗੀ ਅਕਲ। ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ। ਪੰਚ ਜਨਾਂ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ, ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੇ, ਦੀਜੈ ਬੁੱਧ ਬਿਬੇਕਾ। ਵਿਵੇਕ ਬੁੱਧ, ਸਿਆਣਪ, ਅਕਲ। ਕਹਿੰਦੇ ਕਹਿਬੇ ਮਾਹਿ ਵਿਵੇਕ, ਕਹਿਣ ਲੱਗਿਆਂ ਵਿਵੇਕ ਤੋਂ ਕੰਮ ਲਿਓ, ਸਿਆਣਪ ਤੋਂ ਕੰਮ ਲਿਓ। ਚੇਤਾ ਰੱਖਿਓ ਗੱਲ, ਰਾਮ ਦਾ ਨਾਮ ਜਪਣ ਲੱਗਿਆਂ ਆਹ ਗੱਲ ਚੇਤੇ ਰੱਖਣੀ, ਆਹ ਫਰਕ ਜ਼ਰੂਰ ਰੱਖਣਾ। ਕਿਹੜਾ? ਏਕ ਅਨੇਕੈ ਮਿਲ ਰਹਿਆ। ਇੱਕ ਰਾਮ ਕੌਣ ਹੈ? ਜਿਹੜਾ ਅਨੇਕਾਂ ਸਰੀਰਾਂ 'ਚ ਬੈਠਾ ਹੈ। ਏਕ ਅਨੇਕੈ, ਅਨੇਕਾਂ ਵਿੱਚ ਮਿਲ ਰਹਿਆ, ਅਨੇਕਾਂ 'ਚ ਮਿਲ ਕੇ ਬੈਠਾ ਹੈ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੂੰ ਤਤ ਸੋਈ। ਜਿਹੜਾ ਇੱਕ ਹੈ ਪਰ ਅਨੇਕਾਂ ਰੂਪਾਂ 'ਚ ਹੈ, ਮਾਂ 'ਚ ਹੈ, ਪਿਤਾ 'ਚ ਹੈ, ਭੈਣ 'ਚ ਹੈ, ਭਰਾ 'ਚ ਹੈ, ਦੋਸਤ ਹੈ, ਮਿੱਤਰ 'ਚ ਹੈ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਵਣਾ। ਇੱਕ ਉਹ ਹੈ, ਏਕ ਅਨੇਕ ਵਿਆਪਕ ਪੂਰਕ, ਜਤ ਦੇਖੂੰ ਤਤ ਸੋਈ। ਮਾਇਆ ਚਿੱਤਰ ਵਿਚਿੱਤਰ ਵਿਮੋਹਿਤ, ਵਿਰਲਾ ਬੂਝੈ ਕੋਈ। ਸਭ ਗੋਬਿੰਦ ਹੈ। ਸਾਰੇ ਬੋਲੋ ਜੀ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ, ਜਿਵੇਂ ਮਣਕਿਆਂ ਵਿੱਚ ਧਾਗਾ ਇੱਕੋ ਹੁੰਦਾ, ਪਰ ਮਣਕੇ ਅਲੱਗ-ਅਲੱਗ ਹੁੰਦੇ ਨੇ। ਕਿਸੇ ਦਾ ਆਕਾਰ ਛੋਟਾ, ਕਿਸੇ ਦਾ ਆਕਾਰ ਵੱਡਾ, ਕਿਸੇ ਦਾ ਰੰਗ ਹੋਰ, ਕਿਸੇ ਦਾ ਕਲਰ ਹੋਰ, ਪਰ ਧਾਗਾ ਇੱਕ। ਇਹਦੇ ਸੂਤ ਏਕ, ਮਣ ਸਤ ਸਹੰਸ ਜੈਸੇ। ਸਤ ਦਾ ਅਰਥ 100, ਸਹੰਸ ਕਹਿੰਦੇ 1000 ਨੂੰ। ਭਾਵੇਂ ਮਣਕੇ 100 ਤੇ 1000 ਹੋਣ, ਪਰ ਧਾਗਾ ਇੱਕ ਹੀ ਹੁੰਦਾ। ਇਦਾਂ ਹੀ ਜਿਹੜਾ ਪ੍ਰਮਾਤਮਾ ਹੈ, ਰਮਿਆ ਹੋਇਆ ਰਾਮ ਅਕਾਲ ਪੁਰਖ ਹੈ, ਏਕ ਅਨੇਕਾਂ ਮਿਲ ਰਹਿਆ, ਉਹ ਇੱਕ ਅਨੇਕਾਂ ਸਰੀਰਾਂ 'ਚ ਬੈਠਾ ਹੋਇਆ ਹੈ। ਪਰ ਏਕ ਸਮਾਨਾ ਏਕ, ਪਰ ਇੱਕ ਰਾਮ ਉਹ ਹੈ ਜਿਹੜਾ ਇੱਕੇ ਸਰੀਰ 'ਚ ਹੀ ਰਿਹਾ ਹੈ, ਦਸ਼ਰਥ ਦਾ ਬੇਟਾ। ਇਹ ਭਗਤ ਕਬੀਰ ਜੀ ਦਾ ਸ਼ਲੋਕ ਹੈ ਜੀ। ਹੁਣ ਸਮੱਸਿਆ ਹੈ ਵੀ ਸਾਡੇ ਕੌਮ ਦੇ ਵਿੱਚ ਬਹੁਤਿਆਂ ਨੇ ਬਾਣੀ ਪੜ੍ਹ ਕੇ ਵੇਖੀ ਨਹੀਂ, ਨਾ ਵਿਚਾਰੀ ਹੈ ਕਦੀ। ਅਸੀਂ ਤੇ ਬਸ ਮੱਖੀ ਤੇ ਮੱਖੀ ਮਾਰੀ ਜਾਂਦੇ, ਅੱਖਾਂ ਮੀਟ ਕੇ ਤੁਰੇ ਆਉਂਦੇ ਉੱਦਾਂ ਹੀ। ਆਹ ਦੋ ਸ਼ਲੋਕ ਤੁਹਾਡੇ ਸਾਹਮਣੇ ਪੜ੍ਹੇ ਨੇ। ਕਬੀਰ ਰਾਮ ਕਹਿਣ ਮੈਂ ਭੇਦ ਹੈ, ਤਾ ਮੈਂ ਏਕ vichar, ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਕਬੀਰ ਰਾਮੈ ਰਾਮ ਕਹੋ, ਰਾਮ ਦਾ ਨਾਮ ਜਪੋ, ਪਰ ਕਹਿਬੇ ਮਾਹਿ ਵਿਵੇਕ, ਕਹਿਣ ਲੱਗਿਆਂ ਇੱਕ ਧਿਆਨ ਰੱਖਣਾ, ਵਿਵੇਕ ਤੋਂ ਕੰਮ ਲੈਣਾ, ਸਿਆਣਪ ਤੋਂ ਕੰਮ ਲੈਣਾ ਹੈ। ਕੀ? ਏਕ ਅਨੇਕੈ ਮਿਲ ਰਹਿਆ, ਇੱਕ ਰਾਮ ਉਹ ਹੈ ਜਿਹੜਾ ਅਨੇਕਾਂ ਸਰੀਰਾਂ ਵਿੱਚ ਬੈਠਾ ਹੋਇਆ ਹੈ, ਜਿਹੜਾ ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਜਿਵੇਂ ਹਰ ਦੁੱਧ ਵਿੱਚ ਘਿਓ ਹੈ, ਹਰ ਲੱਕੜ 'ਚ ਅੱਗ ਹੈ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆਂ। ਕੱਲੇ ਕੱਲੇ ਜੀਅ, ਜਿਵੇਂ ਲੱਕੜ ਦੇ ਵਿੱਚ ਅੱਗ ਹੈ, ਦੁੱਧ ਵਿੱਚ ਘਿਓ ਹੈ, ਇਦਾਂ ਉਹ ਰਮਿਆ ਹੋਇਆ ਰਾਮ ਪ੍ਰਮਾਤਮਾ ਏਕ ਅਨੇਕਾਂ ਮਿਲ ਰਿਹਾ। ਇੱਕੋ ਰਾਮ ਰਮਿਆ ਹੋਇਆ ਅਨੇਕਾਂ ਸਰੀਰਾਂ 'ਚ ਬੈਠਾ ਹੈ। ਇੱਕ ਉਹ ਰਾਮ ਹੈ, ਸਿੱਖ ਉਸ ਰਾਮ ਦਾ ਉਪਾਸ਼ਕ ਹੈ। ਤੇ ਏਕ ਸਮਾਨਾ ਏਕ, ਇੱਕ ਉਹ ਸੀ ਜਿਹੜਾ ਇੱਕੇ ਸਰੀਰ 'ਚ ਹੀ ਰਿਹਾ ਹੈ, ਜਿਹੜਾ ਪੈਦਾ ਵੀ ਹੋਇਆ, ਦੁਨੀਆ ਤੇ ਵੀ ਆਇਆ, ਉਹਨੇ ਉਮਰ ਵੀ ਬਤੀਤ ਕੀਤੀ, ਦੁਨੀਆ ਤੋਂ ਚਲਾ ਵੀ ਗਿਆ। ਹੁਣ ਚੇਤਾ ਰੱਖਣਾ ਸਿੱਖ ਕਿਸ ਰਾਮ ਦਾ ਉਪਾਸ਼ਕ ਹੈ। ਪਰ ਅੱਜ ਪ੍ਰੋਬਲਮ ਇਹ ਹੈ, ਅਸੀਂ ਬਾਣੀ ਪੜ੍ਹਨੀ ਤੇ ਵਿਚਾਰਨੀ ਛੱਡ ਬੈਠੇ। ਸਾਧ ਸੰਗਤ ਜੀ, ਲੋੜ ਸੀ ਆਪਣੇ ਘਰਾਂ 'ਚ, ਜਿਵੇਂ ਮੈਨੂੰ ਪਤਾ ਲੱਗਾ ਕਿ ਇੱਥੇ ਬਹੁਤ ਪਰਿਵਾਰਾਂ ਨੇ, ਭੈਣਾਂ ਨੇ ਆਪ ਸਹਿਜ ਪਾਠ ਕੀਤਾ ਹੈ। ਜਿਹੜੇ ਤੁਸੀਂ ਸਹਿਜ ਪਾਠ ਕਰਦੇ ਹੋ, ਉਹਦੇ ਨਾਲ ਅਰਥ ਵੀ ਪੜ੍ਹੋ, ਉਹਦੇ ਨਾਲ ਮੀਨਿੰਗ ਵੀ ਪੜ੍ਹੋ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਚੋਂ ਪੜ੍ਹੋਗੇ, ਥਾਪਿਆ ਨਾ ਜਾਏ, ਸਾਰੇ ਬੋਲੋ, ਥਾਪਿਆ ਨਾ। ਦੱਸੋ ਜੀ, ਪ੍ਰਮਾਤਮਾ ਸਥਾਪਿਤ ਕੀਤਾ ਜਾ ਸਕਦਾ ਹੈ? ਬੋਲ ਕੇ ਦੱਸਿਓ ਜੀ। ਜਿਹੜਾ ਪ੍ਰਮਾਤਮਾ ਹੈ, ਪ੍ਰਭੂ ਹੈ, ਅਕਾਲ ਪੁਰਖ ਹੈ, ਉਹਨੂੰ ਕੋਈ ਸਥਾਪਿਤ ਕਰ ਸਕਦਾ ਜੀ? ਉਹਨੇ ਤਾਂ ਸਾਰੀ ਦੁਨੀਆ ਨੂੰ ਸਥਾਪਿਤ ਕੀਤਾ ਹੈ, ਪ੍ਰਮਾਤਮਾ ਨੂੰ ਸਥਾਪਿਤ ਕੌਣ ਕਰ ਸਕਦਾ ਹੈ? ਥਾਪਿਆ ਨਾ ਜਾਏ, ਸਾਰੇ ਬੋਲੋ, ਕੀਤਾ ਨਾ। ਉਹਨੂੰ ਕੋਈ ਸਥਾਪਿਤ ਨਹੀਂ ਕਰ ਸਕਦਾ। ਸਾਡੇ ਬਣਾਇਆ ਰੱਬ ਬਣ ਨਹੀਂ ਸਕਦਾ। ਆਪੇ ਆਪ ਉਹ ਤੇ ਆਪਣੇ ਆਪ ਤੋਂ ਸੈਭੰ, ਉਹ ਤੇ ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਗੁਰੂ ਸਾਹਿਬ ਤਾਂ ਕਹਿੰਦੇ ਨੇ, ਹੇ ਨਾਨਕ, ਇੱਕੋ ਪ੍ਰਮਾਤਮਾ ਹੀ ਹੈ ਜਿਹੜਾ ਜੰਮਣ ਮਰਨ ਤੋਂ ਰਹਿਤ ਹੈ। ਭੰਡ ਕਹਿੰਦੇ ਔਰਤ ਨੂੰ, ਜਿਹੜਾ ਕਿਸੇ ਔਰਤ ਮਰਦ ਰਾਹੀਂ ਦੁਨੀਆ ਤੇ ਨਹੀਂ ਆਇਆ, ਉਹ ਆਪਣੇ ਆਪ ਤੋਂ ਪੈਦਾ ਹੋਇਆ ਹੈ। ਪਰ ਇੱਥੇ ਸਮਾਜ ਨੇ ਉਹਨਾਂ ਨੂੰ ਵੀ ਰੱਬ ਕਹਿ ਦਿੱਤਾ ਜਿਹੜੇ ਦੁਨੀਆ ਤੇ ਆਏ ਵੀ ਤੇ ਦੁਨੀਆ ਤੋਂ ਚਲੇ ਵੀ ਗਏ। ਪਰ ਕਿੱਡੀ ਦਲੇਰੀ ਵਾਲਾ ਕੰਮ ਸੀ, ਉਹਨਾਂ ਗੁਰੂ ਕੇ ਪਿਆਰਿਆਂ ਯੋਧਿਆਂ ਨੇ ਸੱਚ ਉਚਾਰਨ ਵੀ ਕੀਤਾ ਤੇ ਸੱਚ ਸਮਾਜ ਦੇ ਸਾਹਮਣੇ ਵੀ ਰੱਖਿਆ। ਪਰ ਇਸ ਜਿਹੜੀ vichar ਹੈ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਵਸਾਓ, ਪਤਾ ਲੱਗੇ ਸਾਨੂੰ gurbani ਕੀ ਕਹਿੰਦੀ ਹੈ। ਜਿੱਥੇ ਆਪਾਂ ਸਹਿਜ ਪਾਠ ਕਰਦੇ ਹਾਂ, ਉੱਥੇ ਅਰਥ ਵੀ ਨਾਲ gurbani ਦੇ ਪੜ੍ਹੋ, ਤਾਂ ਕਿ ਅਸੀਂ ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ, ਕਰਮ ਕਾਂਡਾਂ ਚੋਂ ਬਾਹਰ ਨਿਕਲ ਕੇ ਸਿੱਖ ਉਸ ਰਾਮ ਦਾ ਉਪਾਸ਼ਕ ਹੈ ਜਿਹੜਾ ਜ਼ਰੇ ਜ਼ਰੇ ਵਿੱਚ, ਕਣ ਕਣ ਵਿੱਚ ਸਮਾਇਆ ਹੋਇਆ ਹੈ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਜਿਹੜਾ ਹਰ ਇੱਕ ਥਾਂ ਤੇ ਸਮਾਇਆ ਹੋਇਆ ਹੈ, ਜਿੱਧਰ ਵੀ ਵੇਖੋ ਉਧਰ ਮਾਲਕ ਬੈਠਾ ਹੋਇਆ ਹੈ। ਉਹਦੇ ਇੱਕ ਰੂਪ ਨਹੀਂ, ਅਨੇਕਾਂ ਰੂਪ ਨੇ ਉਸਦੇ, ਅਨੇਕਾਂ ਰੂਪਾਂ ਵਿੱਚੋਂ ਮਾਲਕ ਆਪ ਸਮਾਇਆ ਹੋਇਆ ਹੈ। ਤੋ ਪਾਤਸ਼ਾਹ ਜੀ ਇੱਥੇ ਸਮਝਾਉਂਦੇ ਨੇ, ਭੂਲੇ ਮਾਰਗ ਜਿਨੇ ਬਤਾਇਆ, ਭੁੱਲੇ ਜਾਂਦੇ ਨੂੰ, ਕੁਰਾਹੇ ਪਏ ਨੂੰ ਜਿਸ ਨੇ ਸਿੱਧੇ ਰਸਤੇ ਪਾ ਦਿੱਤਾ, ਐਸਾ ਗੁਰ ਵੱਡ ਭਾਗੀ ਪਾਇਆ। ਸਿਮਰ ਮਨਾ, ਹੇ ਮਨਾ ਚੇਤੇ ਕਰ, ਰਾਮ ਨਾਮ ਚਿਤਾਰੇ, ਰਾਮ ਦੇ ਨਾਮ ਨੂੰ ਚਿੱਤ ਲਾ ਕੇ ਐਨ ਇਕਾਗਰ ਮਨ ਹੋ ਕੇ ਉਸ ਰਾਮ ਨੂੰ ਜਿਹੜਾ ਰਮਿਆ ਹੋਇਆ ਪ੍ਰਮਾਤਮਾ ਹੈ, ਜਰੇ ਜਰੇ ਵਿੱਚ ਸਮਾਇਆ ਹੋਇਆ ਹੈ। ਬਸ ਰਹਿ ਹਿਰਦੈ ਗੁਰ ਚਰਨ ਪਿਆਰੇ, ਪਿਆਰੇ ਗੁਰੂ ਦੇ ਚਰਨ। ਹੁਣ ਜਿਹੜੇ ਚਰਨ ਹੁੰਦੇ ਆ ਉਹ ਆਪਾਂ ਨੂੰ ਬਾਹਰੀ ਤੌਰ ਤੇ ਆਪਾਂ ਵੇਖਦੇ ਆ, ਪਰ ਜਿਹੜੇ ਗੁਰੂ ਦੇ ਚਰਨ ਪਤਾ ਕਿਹੜੇ ਨੇ? ਹਿਰਦੈ ਚਰਨ ਸ਼ਬਦ ਸਤਿਗੁਰੂ ਕਉ, ਨਾਨਕ ਬਾਂਧਿਓ ਪਾਲ। ਆ ਹੁਣ ਆਪਾਂ ਸਾਰੇ ਆਪਣੇ ਗੁਰੂ ਦੇ ਚਰਨਾਂ ਨੂੰ ਧੋ ਕੇ ਪੀ ਰਹੇ ਹਾਂ। ਚਰਨ ਕੀ ਆ? ਗੁਰੂ ਦਾ ਸ਼ਬਦ। ਹਿਰਦੈ ਚਰਨ ਸ਼ਬਦ ਸਤਿਗੁਰੂ ਕੋ, ਗੁਰੂ ਦਾ ਸ਼ਬਦ ਹੀ ਗੁਰੂ ਦੇ ਚਰਨ ਨੇ। ਹੁਣ ਆਪਾਂ ਸਾਰੇ ਆਪਣੇ ਗੁਰੂ ਦੇ ਚਰਨ kirtan ਦੇ ਰੂਪ 'ਚ, ਪਾਠ ਦੇ ਰੂਪ 'ਚ, ਵਿਚਾਰਾਂ ਦੇ ਰੂਪ 'ਚ ਪੀ ਰਹੇ ਹਾਂ। ਇਹਨੂੰ ਆਖਿਆ ਸੀ ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕਉ। ਹੁਣ ਆਪਣੇ ਗੁਰੂ ਦੇ ਚਰਨ ਧੋ ਕੇ ਪੀ ਰਹੇ ਹਾਂ ਆਪਾਂ।